ਹਰਿ ਆਤਮ ਰਾਮ ਪਸਾਰੈ ਸੁਆਮੀ ਸਰਬ ਰਹਿਆ।
ਤਾਂ ਅੱਜ ਮੰਤਰੀ ਅਨਮੋਲ ਗਗਨ ਮਾਨ ਦਾ ਵਿਆਹ ਹੈ, ਜਿਸ ਦੀ ਬਹੁਤ ਹੀ ਉਡੀਕ ਉਹਨਾਂ ਦੇ ਸਾਰੇ ਫੈਨਸ ਨੂੰ ਸੀਗੀ ਕਿ ਕਦੋਂ ਜਿਹੜਾ ਵਿਆਹ ਉਹ ਹੋਵੇਗਾ। ਤਾਂ ਜਿਹੜਾ ਉਹਨਾਂ ਦਾ ਅੱਜ ਵਿਆਹ ਹੈ, ਨਾਕੇ ਜਿਹੜੀਆਂ ਲਾਵਾਂ ਨੇ ਉਹ ਲਈਆਂ ਗਈਆਂ ਨੇ। ਉਹਨਾਂ ਦੇ ਜਿਹੜੇ ਕਿ ਹਮਸਫਰ ਸ਼ਹਿਬਾਜ਼ ਸੋਹੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਹੈ, ਜੋ ਕਿ ਪੇਸ਼ੇ ਤੋਂ ਇੱਕ ਵਕੀਲ ਨੇ। ਤਾਂ ਖਰੜ ਤੋਂ ਇਸ ਸਮੇਂ ਇਸ ਸਮੇਂ ਖਰੜ ਤੋਂ ਮੰਤਰੀ ਅਨਮੋਲ ਗਗਨ ਮਾਨ ਤਾਂ ਖਰੜ ਤੋਂ ਇਸ ਸਮੇਂ ਅਨਮੋਲ ਗਗਨ ਮਾਨ ਮੰਤਰੀ ਨੇ। ਪਹਿਲਾਂ ਉਹ ਗੀਤਕਾਰੀ ਦੇ ਵਿੱਚ ਸੀਗੇ, ਪੰਜਾਬੀ ਗੀਤ ਗਾਉਂਦੇ ਸੀਗੇ, ਜੋ ਕਿ ਬਹੁਤ ਪਸੰਦ ਕੀਤੇ ਗਏ। ਉਹਨਾਂ ਦੇ ਕਾਫੀ ਗੀਤ ਜਿਹੜੇ ਬਹੁਤ ਫੈਨਸ ਦੇ ਵੱਲੋਂ ਪਸੰਦ ਗਏ ਤੇ ਕੀਤੇ ਗਏ। ਜਿਸ ਤੋਂ ਬਾਅਦ ਉਹ ਸਿਆਸਤ ਦੇ ਸਫ਼ਰ ਦੇ ਵਿੱਚ ਉਹਨਾਂ ਨੇ ਪੈਰ ਰੱਖਿਆ, ਤਾਂ ਉਸ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਉਹਨਾਂ ਨੂੰ ਬਹੁਤ ਹੀ ਪਿਆਰ ਦਿੱਤਾ ਗਿਆ। ਉਹਨਾਂ ਦੇ ਕਾਫੀ ਫੈਨਸ ਉਹਨਾਂ ਦਾ ਜਿਹੜਾ ਪੋਲੀਟੀਕਲ ਸਫ਼ਰ ਹੈ ਉਸ ਨੂੰ ਬਹੁਤ ਪਸੰਦ ਕਰਦੇ ਨੇ। ਤਾਂ ਅੱਜ ਜਿਹੜਾ ਕਿ ਉਹਨਾਂ ਦਾ ਵਿਆਹ ਹੈ ਸ਼ਹਿਬਾਜ਼ ਸੋਹੀ ਦੇ ਨਾਲ, ਜੋ ਕਿ ਪੇਸ਼ੇ ਤੋਂ ਇੱਕ ਵਕੀਲ ਨੇ, ਤੇ ਨਾਡਾ ਸਾਹਿਬ ਗੁਰਦੁਆਰੇ ਵਿਖੇ ਜਿਹੜੀਆਂ ਲਾਵਾਂ ਨੇ ਉਹ ਲਈਆਂ ਗਈਆਂ ਨੇ। ਬਹੁਤ ਹੀ ਖੁਸ਼ ਜਿਹੜੇ ਮੰਤਰੀ ਅਨਮੋਲ ਗਗਨ ਮਾਨ ਆਪਣੇ ਵਿਆਹ ਦੇ ਉੱਤੇ ਦਿਖਾਈ ਦੇ ਰਹੇ ਨੇ ਤੇ ਬੇਹੱਦ ਹੀ ਖੂਬਸੂਰਤ ਲੱਗ ਰਹੇ ਨੇ। ਆਪਣੇ ਜਿਹੜੀ ਕਿ ਪਹਿਲਾਂ ਵੀ ਫੋਟੋਆਂ ਇਹਨਾਂ ਦੀਆਂ ਸਾਹਮਣੇ ਆਈਆਂ, ਵੀਡੀਓ ਸਾਹਮਣੇ ਆਈਆਂ, ਉਹਨਾਂ ਦੇ ਵਿੱਚ ਵੀ ਮੰਤਰੀ ਅਨਮੋਲ ਗਗਨ ਮਾਨ ਬਹੁਤ ਹੀ ਖੁਸ਼ ਦਿਖਾਈ ਦੇ ਰਹੇ ਸੀ ਤੇ ਬਹੁਤ ਸੋਹਣੇ ਲੱਗ ਰਹੇ ਸੀ। ਤੇ ਅੱਜ ਵੀ ਜਿਹੜਾ ਵਿਆਹ ਵਾਲੇ ਦਿਨ ਵੀ ਬਹੁਤ ਸੋਹਣੇ ਜਿਹੜੇ ਕਿ ਮੰਤਰੀ ਅਨਮੋਲ ਗਗਨ ਮਾਨ ਲੱਗ ਰਹੇ ਨੇ।